ਮੈਨੂੰ ਕਿਸੇ ਨੇ ਫੋਨ ਕੀਤਾ ਕਿ ਆਪਾਂ ਇੱਕ ਫਿਲਮ ਕਰ ਰਹੇ ਹਾਂ ਤੇ ਤੁਹਾਡਾ ਦੋ ਦਿਨ ਦਾ ਕੰਮ ਹੈ, ਤਿੰਨ ਕੁ ਸੀਨ ਆ। ਮੈਂ ਕਿਹਾ ਇੰਪੋਰਟੈਂਟ ਹੈਗੇ ਆ? ਕਹਿੰਦੇ ਹਾਂ। ਮੈਂ ਕਿਹਾ ਫਿਰ ਚਾਹੇ ਇੱਕ ਸੀਨ ਹੋਵੇ, ਕੋਈ ਚੱਕਰ ਨਹੀਂ। ਨੀਰੂ ਮੈਮ ਨੇ ਇੱਕ ਹੋਰ ਫਿਲਮ ਵੀ ਹੁਣੇ ਇੱਕ ਕੀਤੀ ਆ। ਨਹੀਂ ਨਹੀਂ ਨਹੀਂ, ਉਸ ਤੋਂ ਬਾਅਦ ਹੁਣ ਇੱਕ ਸ਼ੂਟ ਹੋ ਚੁੱਕੀ ਹੈ, ਉਹ ਸਾਰੀ ਔਰਤਾਂ ਦੀ ਹੈ। ਮੈਂ ਪਹਿਲਾਂ ਬਹੁਤ ਘੱਟ ਕੰਮ ਕੀਤਾ, ਸਹੀ ਸ਼ਬਦਾਂ 'ਚ ਦੱਸਾਂ, ਮਤਲਬ ਥੋੜ੍ਹਾ ਥੋੜ੍ਹਾ ਕੰਮ ਮੈਂ ਖੁਦ ਹੀ ਕਰਦੀ ਹੁੰਦੀ ਸੀ ਕਿ ਮੈਨੂੰ ਥੋੜ੍ਹਾ ਕੰਮ ਦਿੱਤਾ ਜਾਵੇ, because ਮੈਂ ਜੌਬ ਦੇ ਵਿੱਚ ਸੀ। ਤੇ ਹੁਣ ਮੈਂ ਜੌਬ 'ਚ ਨਹੀਂ ਆ, ਮੈਂ ਵੀ ਆਰ ਐਸ ਲੈ ਲਈ ਤੇ ਹੁਣ ਮੈਨੂੰ ਕੋਈ ਚੱਕਰ ਨਹੀਂ। ਹੁਣ ਮੈਂ ਮਤਲਬ ਵਧੀਆ ਕਰੈਕਟਰਸ ਕਰ ਰਹੀ ਹਾਂ, ਵੱਡੇ ਵਾਲੇ ਕਰ ਰਹੀ ਹਾਂ, ਕੋਈ ਇੱਦਾਂ ਦਾ ਨਹੀਂ ਹੈ ਕਿ ਛੋਟਾ ਵੱਡਾ। ਕਰੈਕਟਰ ਦੀ ਮਤਲਬ ਕਰੈਕਟਰ ਦੀ ਇੰਪੋਰਟੈਂਸ ਕੀ ਹੈ, ਗੱਲ ਇਹ ਹੈ।
ਔਰਤ ਮਰਦ ਬਰਾਬਰ ਨੇ ਆਪਾਂ ਕਹਿੰਦੇ ਹਾਂ, ਠੀਕ ਹੈ, ਪਰ ਮੈਂ ਔਰਤ ਨੂੰ ਹਮੇਸ਼ਾ ਕਹਿਣਾ ਕਿ ਉਹ ਮਰਦਾਂ ਤੋਂ ਉੱਪਰ ਹੈ। ਜੇ ਔਰਤ ਹੈ ਤਾਂ ਹੀ ਮਰਦ ਹੈ। ਔਰਤ ਨੇ ਇੱਕੋ ਟਾਈਮ ਕਈ ਕੰਮ ਕਰਦੀ ਹੈ ਨਾ, ਉਹਨੇ ਬੱਚੇ ਨੂੰ ਤਿਆਰ ਵੀ ਕਰਨਾ ਹੈ, ਬੱਚੇ ਨੂੰ ਰੋਂਦਾ ਤਾਂ ਚੁੱਪ ਵੀ ਕਰਾਉਣਾ ਹੈ, ਉਹਨੂੰ ਦੁੱਧ ਵੀ ਪਿਲਾਉਣਾ ਹੈ, ਠੀਕ ਹੈ, ਦੁੱਧ ਉਬਾਲੀ ਰੱਖਿਆ ਹੋਇਆ ਸਟੋਵ 'ਤੇ ਉਹਨੇ ਉਹ ਵੀ ਦੇਖ ਲੈਣਾ ਹੈ, ਠੀਕ ਹੈ, ਕੋਈ ਕੰਮ ਵਾਲੀ ਕਰਨ ਆ ਗਈ ਤਾਂ ਉਹਨੂੰ ਵੀ ਦੇਖਣਾ ਉਹਨੇ, ਠੀਕ ਹੈ, ਕੋਈ ਗੈਸਟ ਆ ਗਿਆ ਉਹਨੂੰ ਵੀ ਜਾ ਕੇ ਉਹਨੇ, ਉਹਨੂੰ ਪਤਾ ਹੁੰਦਾ ਵੀ ਗੈਸਟ ਆਏ ਨੇ, ਉਹਨੂੰ ਪਾਣੀ ਫੜਾਤਾ, ਇਹਨਾਂ ਨੂੰ ਚਾਹ ਧਰਤੀ ਨਾਲ, ਮਤਲਬ ਉਹਨੇ ਸਾਰਾ ਮੈਨੇਜਮੈਂਟ ਕਰ ਲੈਣੀ ਹੈ। ਬੰਦਾ ਇੱਕ ਟਾਈਮ ਇੱਕੋ ਕੰਮ ਕਰ ਸਕਦਾ, ਇੱਕ ਤੋਂ ਦੋ ਕਰ ਲੂਗਾ, ਇਹ ਤੋਂ ਵੱਧ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। Women Pride Award ਤੇ Raj Dhaliwal ਪਹੁੰਚੇ ਆਪਣੇ ਹਸਬੰਡ ਨਾਲ ਤੇ ਗੱਲਬਾਤ ਕਰਦੇ ਆ, ਬਹੁਤ ਜ਼ਿਆਦਾ ਇਮੋਸ਼ਨਲ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ ਠੀਕ ਹੋ?
ਹਾਂਜੀ, ਮੈਂ ਬਹੁਤ ਵਧੀਆ।
ਇਮੋਸ਼ਨਲ, ਅੱਖਾਂ 'ਚ ਹੰਝੂ ਨੇ।
ਆ ਉਹ ਗੱਲ ਹੀ ਕੁਛ ਇਦਾਂ ਦੀ ਹੋ ਗਈ ਸੀ, ਵਿਮਨ ਪ੍ਰਾਈਡ ਦੀ ਗੱਲ ਚੱਲ ਰਹੀ ਸੀ। ਸੋ ਅੱਜ ਅਵਾਰਡਸ ਜਿਹੜੇ ਨੇ ਪੂਨਮ ਸੂਦ ਤੇ ਟੂ ਆਰ ਆਰ ਵਾਲਿਆਂ ਨੇ ਜਿਹੜੇ ਕਰਵਾਏ ਨੇ, ਇਹ ਬਹੁਤ ਹੀ ਮਾਣ ਦੀ ਗੱਲ ਹੈ ਕਿ ਔਰਤਾਂ ਨੂੰ ਵੀ ਕਿਸੇ ਨੇ ਪਹਿਚਾਣਿਆ ਤੇ ਜਿਹੜੀਆਂ ਕਿਸੇ ਵੀ ਫੀਲਡ ਦੇ ਵਿੱਚ ਔਰਤਾਂ ਨੇ ਉਹਨਾਂ ਨੂੰ ਇਹਨਾਂ ਨੇ ਅਵਾਰਡਸ ਦਿੱਤੇ ਨੇ ਤੇ ਚੰਗੀ ਗੱਲ ਹੈ। ਅਲੱਗ-ਅਲੱਗ ਫੀਲਡਸ ਦੇ ਵਿੱਚੋਂ, ਗੇਮਸ ਦੇ ਵਿੱਚੋਂ ਜਾਂ ਹੋਰ ਸੋਸ਼ਲ ਕਾਜ਼ ਜਿਹੜੇ ਕਰਦੇ ਨੇ ਉਹਨਾਂ ਦੇ ਵਿੱਚੋਂ, ਤੇ ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਵੀ ਮੈਂ ਉਹ ਰੋਈ ਮੈਂ ਤਾਂ ਸੀ ਕਿਉਂਕਿ ਪਹਿਲਾਂ ਜਿਹੜੇ ਆਪਣੇ ਚੈਨਲ ਵਾਲੇ ਸੀ ਉਹ ਕੁਛ ਇੱਦਾਂ ਦੀ ਗੱਲ ਹੋਈ ਸੀ ਕਿ ਕੁੜੀਆਂ ਤੇ ਮੁੰਡਿਆਂ ਦੀ ਇਕੁਐਲਿਟੀ ਵਾਸਤੇ ਜਾਂ ਫੀਮੇਲ ਫਿਟੀਸਾਈਡ ਵਾਸਤੇ, ਤਾਂ ਕਰਕੇ ਮੇਰੀਆਂ ਅੱਖਾਂ 'ਚ ਥੋੜ੍ਹੀਆਂ ਹੰਝੂ ਆ ਗਏ ਸੀ। ਤੇ ਅਦਰਵਾਈਜ਼ ਪ੍ਰੋਗਰਾਮ ਬਹੁਤ ਸੋਹਣਾ ਹੋ ਰਿਹਾ। ਤੇ
ਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇਹ ਹੈ ਵੀ ਜੇ ਦੇਖੋ ਆਲੇ ਦੁਆਲੇ ਸਮਾਜ ਦੇ ਵਿੱਚ ਸਾਡੇ ਬਹੁਤ ਜ਼ਿਆਦਾ ਜਿਹੜੀ ਹੈ ਨੈਗੇਟਿਵਿਟੀ ਨਸ਼ਿਆਂ ਦੇ ਰੂਪ ਦੇ ਵਿੱਚ ਹੈ ਨਾ, ਜਾਂ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਨੇ, ਵਾਪਰਦੀਆਂ ਨੇ, ਤੇ ਉਸ ਤੋਂ ਸੋਸ਼ਲ ਮੀਡੀਆ ਦਾ ਜਿਹੜਾ ਤੁਹਾਡਾ ਅੱਜ ਚੈਨਲਾਂ ਦਾ ਇੱਥੇ ਸਾਰੇ ਆਏ ਨੇ, ਮੈਂ ਉਹਨਾਂ ਦਾ ਪਹਿਲਾਂ ਧੰਨਵਾਦ ਕਰਦਾ ਕਿ ਉਹ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਏ ਨੇ। ਪੋਜ਼ੀਟਿਵਿਟੀ ਦਾ ਪ੍ਰੋਗਰਾਮ ਹੈ ਔਰ ਜਿਹੜੇ ਸਾਡੇ ਸਮਾਜ ਦੇ ਵਿੱਚ ਚੰਗਾ ਕੰਮ ਕਰਦੇ ਨੇ, ਉਹ ਚਾਹੇ ਔਰਤਾਂ ਨੇ, ਚਾਹੇ ਮਰਦ ਨੇ, ਚਾਹੇ ਬੱਚੇ ਨੇ, ਚਾਹੇ ਖਿਡਾਰੀ, ਕੋਈ ਵੀ ਫੀਲਡ ਹੈ, ਚਾਹੇ ਕਲਾ ਦਾ ਫੀਲਡ ਹੈ, ਉਹ ਜਿਹੜੇ ਚੰਗੇ ਕੰਮ ਕਰਦੇ ਨੇ ਉਹਨਾਂ ਨੂੰ ਅੱਜ ਜਿਹੜਾ ਬਹੁਤ ਹੀ ਇਹ ਉਤਸ਼ਾਹਿਤ ਕੀਤਾ ਗਿਆ, ਉਹਨਾਂ ਦਾ ਸਨਮਾਨ ਕੀਤਾ ਗਿਆ, ਖਾਸ ਕਰਕੇ ਔਰਤਾਂ ਦਾ ਜਿਹੜਾ ਸਨਮਾਨ ਕੀਤਾ ਗਿਆ। ਇਸ ਦੇ ਨਾਲ ਜਿਹੜੇ ਅੱਗੇ ਜਿਹੜੇ ਬੱਚੀਆਂ ਨੇ ਉਹ ਮੋਟੀਵੇਸ਼ਨ ਹੋਣਗੀਆਂ, ਤੇ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ। ਪੂਨਮ ਸੂਦ ਹੈ ਜਿਹੜੇ ਉਹ ਅੱਜ ਦੇ ਇਸ ਪ੍ਰੋਗਰਾਮ ਦੇ ਜਿਹੜੇ ਹੈ ਵਧਾਈ ਦੀ ਪਾਤਰ ਹੈ, ਤੇ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ।
ਜੀ, ਆਪਣੀ ਇੰਡਸਟਰੀ 'ਚ ਅਜਿਹਾ ਅਵਾਰਡ I think ਪਹਿਲੀ ਵਾਰ ਹੋਇਆ ਹੈ ਨਾ ਕਿ ਔਰਤਾਂ ਨੂੰ ਕੈਟਾਗਰੀ
ਮਤਲਬ ਅਲੱਗ-ਅਲੱਗ ਕੈਟਾਗਰੀਜ਼ ਦੇ ਹੁੰਦੇ ਨੇ ਜਾਂ ਸਾਡੀ ਇੰਡਸਟਰੀ ਦੇ, ਬਟ ਇਹ ਫਸਟ ਟਾਈਮ ਹੋਇਆ।
ਵਿਮਨ ਪ੍ਰਾਈਡ ਅਵਾਰਡ ਹੈ ਨਾ, ਤੇ ਤੁਹਾਨੂੰ ਕੀ ਲੱਗਦਾ ਇੰਡਸਟਰੀ ਦੇ ਵਿੱਚ ਅੱਜ ਅ, ਕੁੜੀਆਂ ਨੂੰ, ਫੀਮੇਲਸ ਨੂੰ ਇਕੁਐਲਿਟੀ ਦਾ ਇਕੁਐਲਿਟੀ ਮਿਲਦੀ ਹੈ ਮੇਲਸ ਅਕੋਰਡਿੰਗ?
ਹਾਂਜੀ ਹਾਂਜੀ। ਦੇਖੋ, ਹਜੇ ਥੋੜ੍ਹਾ ਜਿਹਾ ਹੈ ਫਰਕ, ਕਿਉਂਕਿ ਮੇਲ ਡੋਮੀਨੇਟਡ ਆ ਸਾਡੀ ਇੰਡਸਟਰੀ, ਬਟ ਮੇਰੇ ਖਿਆਲ ਨਾਲ ਥੋੜ੍ਹਾ ਥੋੜ੍ਹਾ ਹੋਰ ਹੁੰਦੇ ਹੁੰਦੇ ਸੈੱਟ ਹੋ ਜਾਊਗਾ, ਹੋਊਗਾ।
ਨਹੀਂ, ਫਰਕ ਪਊਗਾ, ਕਿਉਂਕਿ ਜਿਹੜਾ ਸਾਡਾ ਸਿਨੇਮਾ ਹੈ ਮਰਦ ਪ੍ਰਧਾਨ ਸਿਨੇਮਾ, ਤੁਹਾਨੂੰ ਪਤਾ ਹੀ ਹੈ ਕਿ ਹੀਰੋ ਉਹੀ ਹੁੰਦਾ, ਤੇ ਜੇ ਹੀਰੋਇਨਾਂ ਵਿਚਾਰੀਆਂ ਬਦਲਦੀਆਂ ਰਹਿੰਦੀਆਂ ਨੇ ਤੇ ਬਹੁਤ ਜ਼ਿਆਦਾ ਲੰਬੀ ਉਹਨਾਂ ਦੀ ਇਹ ਮਤਲਬ ਲਾਈਫ ਨਹੀਂ ਹੁੰਦੀ ਇਸ ਕਰਕੇ ਹੀਰੋਇਨ ਦੀ। ਤੇ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਸਿਨੇਮਾ ਇਸ ਤਰ੍ਹਾਂ ਰਹੂਗਾ, ਬਦਲਦਾ ਰਹਿੰਦਾ ਹੈ, ਅਪਡੇਟ ਹੁੰਦਾ ਰਹਿੰਦਾ। ਹੁਣ ਇਹ ਕਲੀ ਜੋਟਾ ਫਿਲਮ ਆਈ ਹੈ ਤੇ ਕਮਾਲ ਕਰੀ ਹੈ ਉਹਦੇ ਵਿੱਚ ਨੀਰੂ ਬਾਜਵਾ ਜੀ ਨੇ ਤੇ ਸਤਿੰਦਰ ਸਰਤਾਜ ਜੀ ਨੇ। ਇੱਕ ਨਵੀਂ ਸਟੋਰੀ ਹੈ ਜਿੱਥੇ ਔਰਤ ਨੂੰ ਦਿਖਾਇਆ ਗਿਆ, ਤੇ ਮੈਨੂੰ ਲੱਗਦਾ ਕਿ ਇਸ ਵਿਸ਼ਿਆਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਔਰ ਪੰਜਾਬੀ ਇੰਡਸਟਰੀ ਦੇ ਵਿੱਚ ਇਹ ਆ ਵੀ ਜਿਹੜਾ ਜਿੱਥੇ ਆਪਾਂ ਔਰਤਾਂ ਦੀ ਗੱਲ ਕਰਦੇ ਹਾਂ, ਤੇ ਜਿਹੜੇ ਨਵੇਂ ਬੱਚੇ ਆਉਂਦੇ ਨੇ ਇਸ ਫੀਲਡ ਦੇ ਵਿੱਚ, ਉਹਨਾਂ ਨੂੰ ਮਿਹਨਤ ਕਰਨ ਦੀ ਲੋੜ ਹੈ। ਤੁਸੀਂ ਮਿਹਨਤ ਕਰਕੇ ਕਿਸੇ ਫੀਲਡ ਦੇ ਵਿੱਚ ਜਾਓ, ਮਿਹਨਤ ਕਰਕੇ ਜਾਓ, ਤੇ ਫਿਰ ਤੁਹਾਨੂੰ ਕੋਈ ਸਿਰ ਨਹੀਂ ਮਾਰਦਾ। ਮਿਹਨਤ ਬਹੁਤ ਜ਼ਰੂਰੀ ਹੈ, ਤਾਂ ਫੀਲਡ ਦੇ ਤੁਸੀਂ ਆਪਣੇ ਮੁਕਾਮ ਤੇ ਜ਼ਰੂਰ ਪਹੁੰਚੋ।
ਜੀ ਬਿਲਕੁਲ, ਅ, ਤੁਹਾਨੂੰ ਵੀ ਇੰਨਾ ਟਾਈਮ ਹੋ ਗਿਆ ਇੰਡਸਟਰੀ 'ਚ ਕੰਮ ਕਰਦੇ, ਆਪਣੀ ਮਿਹਨਤ ਦੇ ਸਦਕਾ ਬਹੁਤ ਸੋਹਣਾ ਨਾਮ ਬਣਾਇਆ, ਹਰ ਕੋਈ ਰਿਸਪੈਕਟ ਕਰਦਾ, ਪਿਆਰ ਕਰਦਾ ਹੈ। ਤੇ ਅ, ਤੁਹਾਨੂੰ ਕਦੀ ਇੱਦਾਂ ਲੱਗਿਆ ਕਿ ਹਾਂ, ਮੈਨੂੰ ਇੰਨਾ ਟਾਈਮ ਹੋ ਗਿਆ ਇੰਡਸਟਰੀ ਦੇ ਵਿੱਚ ਕੰਮ ਕਰਦੇ ਕਿ ਮੈਨੂੰ ਵੀ ਜੋ ਮੇਰੀ ਅਸਲ ਸਪੇਸ ਹੈਗੀ ਹੈ ਫਿਲਮ ਦੇ ਵਿੱਚ ਕਿਤੇ ਕਿ ਉਹ ਮਿਲਣੀ ਚਾਹੀਦੀ ਹੈ, ਹਾਂ ਕਿ ਹ- ਜ਼ਰੂਰੀ ਨਹੀਂ ਕਿ ਅਗਰ ਕੋਈ ਮੇਲ ਓਪੋਜ਼ਿਟ ਹੈ ਉਹਦਾ ਕਰੈਕਟਰ ਜ਼ਿਆਦਾ ਹੋਵੇ?
ਨਹੀਂ, ਇਹ ਆਪਣੇ ਮਤਲਬ ਕੈਰੈਕਟਰ ਦੇ ਅਕੋਰਡਿੰਗ ਹੁੰਦਾ ਜਾਂ ਕਹਾਣੀ ਦੇ ਅਕੋਰਡਿੰਗ ਹੀ ਹੁੰਦਾ, ਬਟ ਮੈਂ ਪਹਿਲਾਂ ਬਹੁਤ ਘੱਟ ਕੰਮ ਕੀਤਾ, ਸਹੀ ਸ਼ਬਦਾਂ 'ਚ ਦੱਸਾਂ, ਮਤਲਬ ਥੋੜ੍ਹਾ ਥੋੜ੍ਹਾ ਕੰਮ ਮੈਂ ਖੁਦ ਹੀ ਕਰਦੀ ਹੁੰਦੀ ਸੀ ਕਿ ਮੈਨੂੰ ਥੋੜ੍ਹਾ ਕੰਮ ਦਿੱਤਾ ਜਾਵੇ, because ਮੈਂ ਜੋਬ ਦੇ ਵਿੱਚ ਸੀ। ਤੇ ਹੁਣ ਮੈਂ ਜੋਬ 'ਚ ਨਹੀਂ ਆ, ਮੈਂ ਵੀ ਆਰ ਐਸ ਲੈ ਲਈ ਤੇ ਹੁਣ ਮੈਨੂੰ ਕੋਈ ਚੱਕਰ ਨਹੀਂ। ਹੁਣ ਮੈਂ ਮਤਲਬ ਵਧੀਆ ਕੈਰੈਕਟਰਸ ਕਰ ਰਹੀ ਹਾਂ, ਵੱਡੇ ਵਾਲੇ ਕਰ ਰਹੀ ਹਾਂ। ਕੋਈ ਇੱਦਾਂ ਦਾ ਨਹੀਂ ਹੈ ਕਿ ਛੋਟਾ ਵੱਡਾ। ਕੈਰੈਕਟਰ ਦੀ ਮਤਲਬ ਕੈਰੈਕਟਰ ਦੀ ਇੰਪੋਰਟੈਂਸ ਕੀ ਹੈ, ਗੱਲ ਇਹ ਹੈ। ਮੈਨੂੰ ਕਿਸੇ ਨੇ ਫੋਨ ਕੀਤਾ ਕਿ ਆਪਾਂ ਇੱਕ ਫਿਲਮ ਕਰ ਰਹੇ ਹਾਂ ਤੇ ਤੁਹਾਡਾ ਦੋ ਦਿਨ ਦਾ ਕੰਮ ਹੈ, ਤਿੰਨ ਕੁ ਸੀਨ ਆ। ਮੈਂ ਕਿਹਾ ਇੰਪੋਰਟੈਂਟ ਹੈਗੇ ਆ? ਕਹਿੰਦੇ ਹਾਂ। ਮੈਂ ਕਿਹਾ ਫਿਰ ਚਾਹੇ ਇੱਕ ਸੀਨ ਹੋਵੇ, ਕੋਈ ਚੱਕਰ ਨਹੀਂ। ਸੋ ਇੱਦਾਂ ਦਾ ਨਹੀਂ ਹੈ।
ਮਤਲਬ ਦਮ ਹੋਣਾ ਚਾਹੀਦਾ ਕਰੈਕਟਰ 'ਚ, ਹਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ।
ਤੇ ਜਿੱਦਾਂ ਸਰ ਨੇ ਕਿਹਾ ਕਲੀ ਜੋਟਾ ਫਿਲਮ ਦੇ ਵਿੱਚ ਹਨਾ ਨੀਰੂ ਬਾਜਵਾ ਮੈਮ ਤੇ ਪੂਰੀ ਫਿਲਮ ਉਹਨਾਂ ਦੇ ਆਲੇ ਦੁਆਲੇ ਘੁੰਮਦੀ ਰਹੀ ਹੈ, ਤੁਹਾਨੂੰ ਲੱਗਦਾ ਅਜਿਹੀਆਂ ਹੋਰ ਫਿਲਮਾਂ ਬਣਨੀ ਚਾਹੀਦੀ ਜੋ ਅ, ਜ਼ਿਆਦਾ ਵੂਮਨ ਸੈਂਟਰਡ ਹੋਣ, ਕਿ ਉਹਨਾਂ ਉਹਨਾਂ ਨੂੰ ਜ਼ਿਆਦਾ ਦਿਖਾਇਆ ਜਾਏ ਉਹਨਾਂ ਦੀ ਜ਼ਿੰਦਗੀ ਨੂੰ?
ਹੁਣ ਤੱਕ ਆਈ ਹੋਈ ਨਹੀਂ ਸੀਗੀ ਕੋਈ ਫਿਲਮ ਵਿਮਨ ਜਿਹੜੀ ਸੈਂਟਰਡ ਹੈਗੀ ਆ, ਤੇ ਪਹਿਲਾਂ ਤਾਂ ਡਰ ਵੀ ਸੀਗਾ ਸਾਰਿਆਂ ਨੂੰ ਵੀ ਪਤਾ ਨਹੀਂ ਇਮੋਸ਼ਨਲ ਵੀ ਹੈ, ਦੂਜਾ ਵਿਮਨ ਵਿਮਨ ਤੇ ਹੈਗੀ ਆ, ਵੀ ਹੋਊਗਾ ਕੁਛ ਕਿ ਨਹੀਂ ਹੋਊਗਾ, ਬਟ ਫਿਲਮ ਚੱਲਣ ਦੇ ਨਾਲ ਹੋਪ ਜਾਗੀ ਆ ਸਾਰਿਆਂ ਲਈ। ਸੋ ਹੁਣ ਕਨਸੈਪਟ ਇਦਾਂ ਦੇ ਆਉਣਗੇ। ਨੀਰੂ ਮੈਮ ਨੇ ਇੱਕ ਹੋਰ ਫਿਲਮ ਵੀ ਹੁਣੇ ਇੱਕ ਕੀਤੀ ਆ।
ਚੱਲ ਜਿੰਦੀਏ।
ਨਹੀਂ ਨਹੀਂ ਨਹੀਂ, ਉਸ ਤੋਂ ਬਾਅਦ ਹੁਣ ਇੱਕ ਸ਼ੂਟ ਹੋ ਚੁੱਕੀ ਆ ਜਿਹੜੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸ ਰਹੀ, ਈਵਨ ਮੈਂ ਵੀ ਜਾਣਾ ਸੀ, ਮੈਂ ਸ਼ੂਟ ਤੇ ਰੋਮਾਨੀਆ ਚਲੀ ਗਈ ਸੀ, ਉਹ ਸਾਰੀ ਔਰਤਾਂ ਤੇ ਹੀ ਆ।
ਓਕੇ ਓਕੇ, ਇਹ ਪੰਜਾਬੀ ਲਈ ਬਹੁਤ ਵਧੀਆ ਗੱਲ ਹੈ।
ਹਾਂਜੀ, ਸੋ ਸੋ ਇਹ ਹੁਣ ਸਟਾਰਟ ਹੋ ਚੁੱਕਿਆ।
ਜੀ ਜੀ।
ਹਾਂਜੀ,
ਤੇ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਵਾਰਡ ਫੰਕਸ਼ਨ ਤੇ ਪਹੁੰਚੇ, ਵਿਮਨ ਦੀ ਕੀ ਡੈਫੀਨੇਸ਼ਨ ਹੈ ਤੁਹਾਡੀ ਲਾਈਫ ਦੇ ਵਿੱਚ, ਕਿ ਔਰਤਾਂ ਨੂੰ ਕਿੰਨਾ ਕੁਝ ਫੇਸ ਕਰਨਾ ਪੈਂਦਾ, ਘਰ ਵੀ ਸਾਂਭਣਾ ਪੈਂਦਾ, ਕੰਮ ਵੀ ਕਰਨਾ ਪੈਂਦਾ, ਬੱਚਿਆਂ ਨੂੰ ਵੀ ਦੇਖਣਾ ਪੈਂਦਾ, ਤੇ ਸਭ ਕੁਝ ਮੈਨੇਜ ਕਰਨਾ ਕਿੰਨਾ ਔਖਾ ਹੋ ਜਾਂਦਾ, ਫਿਰ ਵੀ ਉਸਨੂੰ ਗੱਲਾਂ ਵੀ ਸੁਣਨੇ ਪੈਂਦੀਆਂ।
ਨਹੀਂ, ਉਹ ਤਾਂ ਹੈ। ਦੇਖੋ, ਪੇਸ਼ੈਂਸ ਬਹੁਤ ਹੈ, ਸਹਿਣਸ਼ੀਲਤਾ ਬਹੁਤ ਹੈ ਔਰਤ ਦੇ ਵਿੱਚ, ਹੈ ਨਾ। ਉਹ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਔਰਤ ਨੇ ਇੱਕੋ ਟਾਈਮ ਕਈ ਕੰਮ ਕਰਦੀ ਹੈ ਨਾ। ਉਹਨੇ ਬੱਚੇ ਨੂੰ ਤਿਆਰ ਵੀ ਕਰਨਾ ਹੈ, ਬੱਚੇ ਨੂੰ ਰੋਂਦਾ ਤਾਂ ਚੁੱਪ ਵੀ ਕਰਾਉਣਾ ਹੈ, ਉਹਨੂੰ ਦੁੱਧ ਵੀ ਪਿਲਾਉਣਾ ਹੈ, ਠੀਕ ਹੈ। ਦੁੱਧ ਉਬਾਲੀ ਰੱਖਿਆ ਹੋਇਆ ਸਟੋਵ 'ਤੇ, ਉਹਨੇ ਉਹ ਵੀ ਦੇਖ ਲੈਣਾ ਹੈ, ਠੀਕ ਹੈ। ਕੋਈ ਕੰਮ ਵਾਲੀ ਕਰਨ ਆ ਗਈ ਤਾਂ ਉਹਨੂੰ ਵੀ ਦੇਖਣਾ ਉਹਨੇ, ਠੀਕ ਹੈ। ਕੋਈ ਗੈਸਟ ਆ ਗਿਆ, ਉਹਨੂੰ ਵੀ ਜਾ ਕੇ ਉਹਨੇ, ਉਹਨੂੰ ਪਤਾ ਹੁੰਦਾ ਵੀ ਗੈਸਟ ਆਏ ਨੇ, ਉਹਨੂੰ ਪਾਣੀ ਫੜਾਤਾ, ਇਹਨਾਂ ਨੂੰ ਚਾਹ ਧਰਤੀ ਨਾਲ, ਮਤਲਬ ਉਹਨੇ ਸਾਰਾ ਮੈਨੇਜਮੈਂਟ ਕਰ ਲੈਣੀ ਹੈ। ਬੰਦਾ ਇੱਕ ਟਾਈਮ ਇੱਕੋ ਕੰਮ ਕਰ ਸਕਦਾ, ਇੱਕ ਤੋਂ ਦੋ ਕਰ ਲੂਗਾ, ਇਹ ਤੋਂ ਵੱਧ ਨਹੀਂ ਕਰ ਸਕਦਾ। ਤੇ ਇਸ ਕਰਕੇ ਵੀ ਔਰਤ ਜਿਹੜੀ ਹੈ, ਮਤਲਬ ਇੱਕ ਘਰ ਦੀ ਆ ਜਾਂ ਉਹ ਇੱਕ ਬਹੁਤ ਵੱਡੀ ਜਿਹੜੀ ਮੈਨੇਜਮੈਂਟ ਉਹਨੂੰ ਆਉਂਦੀ ਆ, ਹਨਾ। ਤੇ ਇਸ ਤਰ੍ਹਾਂ ਦੀ ਜਿਹੜੀ ਮੈਨੇਜਮੈਂਟ ਹੈ, ਮਰਦਾਂ ਨੂੰ ਵੀ ਸਿੱਖਣੀ ਚਾਹੀਦੀ ਹੈ। ਔਰਤ ਮਰਦ ਬਰਾਬਰ ਨੇ ਆਪਾਂ ਕਹਿੰਦੇ ਆ, ਠੀਕ ਹੈ। ਪਰ ਮੈਂ ਔਰਤ ਨੂੰ ਹਮੇਸ਼ਾ ਕਹਿਣਾ ਕਿ ਉਹ ਮਰਦਾਂ ਤੋਂ ਉੱਪਰ ਹੈ। ਜੇ ਔਰਤ ਹੈ ਤਾਂ ਹੀ ਮਰਦ ਹੈ, ਉਹਨੇ ਜਨਮ ਦਿੱਤਾ ਹੈ, ਉਹ ਸ੍ਰਿਸ਼ਟੀ, ਹੈ ਨਾ। ਤੇ ਇਸ ਕਰਕੇ ਔਰਤ ਦੀ ਸਾਨੂੰ ਕਦਰ ਕਰਨੀ ਚਾਹੀਦੀ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦੇ ਵਿੱਚ ਪੂਨਮ ਸੂਦ ਉਹਨਾਂ ਦੀ ਜਿਹੜੀ ਟੀਮ ਹੈ ਪੂਰੀ, ਉਹਨਾਂ ਵੱਲੋਂ ਜਿਹੜੀਆਂ ਔਰਤਾਂ ਆਪਣੇ ਵੱਖ-ਵੱਖ ਫੀਲਡ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਨੂੰ ਉਤਸ਼ਾਹਿਤ ਕੀਤਾ ਗਿਆ, ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ ਔਰ ਕਰਨਾ ਵੀ ਚਾਹੀਦਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਮਾਜ ਦੇ ਵਿੱਚ ਜੇ ਮਾੜੇ ਕੰਮ ਹੁੰਦੇ ਨੇ, ਨਸ਼ਾ ਆ ਗਿਆ ਜਾਂ ਗੈਂਗਵਾਰ ਆ ਗਈ, ਇਸ ਤਰ੍ਹਾਂ ਦੀ ਕੁਰੀਤੀਆਂ ਨੇ, ਉੱਥੇ ਕੁਝ ਲੋਕ ਨੇ ਜਿਹੜੇ ਹਾਲੇ ਵੀ ਚੰਗੇ ਕੰਮਾਂ ਦੇ ਵਿੱਚ ਵੱਖ-ਵੱਖ ਫੀਲਡਾਂ 'ਚ ਲੱਗੇ ਹੋਏ ਨੇ ਤੇ ਉਹਨਾਂ ਨੂੰ ਜਿਹੜੀ ਹੈ ਸ਼ਾਬਾਸ਼ ਦੇਣੀ ਇੱਕ ਆਕਸੀਜਨ ਦੇ ਬਰਾਬਰ ਹੈ, ਠੀਕ ਹੈ। ਤੇ ਮੈਨੂੰ ਲੱਗਦਾ ਇਦਾਂ ਦੀ ਸ਼ਾਬਾਸ਼ ਜਿਹੜੀ ਹੈ, ਉਹਨੂੰ ਮੰਚ ਤੇ ਬੁਲਾ ਕੇ ਆਡੀਅੰਸ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਉਹਨੂੰ ਪ੍ਰਮੋਟ ਕਰਨਾ ਚਾਹੀਦਾ।
Thank you so much sir, thank you ਜੀ।
Thank you.
thank you ਜੀ, thank you so much.